ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀ ਹੈ, ਨਾ ਇਹਨਾਂ ਦੇ ਥੱਲੇ ਲੱਗਣਾ। ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ, ਇਹ ਸਮਾਂ ਤੁਹਾਡੇ ਤੇ ਵੀ ਆ ਸਕਦਾ ਹੈ। ਸਰਕਾਰਾਂ ਨੂੰ ਜਿੱਥੇ ਚੇਤਾਵਨੀ ਹੈ, ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਇਹ ਮੌਕਾ ਸੰਭਾਲੀਏ। ਮਾਤਾ ਜੀ ਦੀ ਸਿਹਤ ਨਾਜ਼ੁਕ ਹੈ। ਕਿ ਤੁਸੀਂ ਕਿਸ ਚੀਜ਼ ਦਾ ਬਦਲਾ ਲੈ ਰਹੇ ਹੋ ਸਿੱਖ ਕੌਮ ਨਾਲ? ਕੀ ਤੁਹਾਡੇ ਦਿਲਾਂ 'ਚ ਜ਼ਰਾ ਜਿਹਾ ਵੀ, ਉਹ 'ਚ ਜਿੰਨੇ ਸਿੱਖ ਭਾਈ ਬੈਠੇ ਆ, ਸਰਦਾਰ ਮਨਜਿੰਦਰ ਸਿੰਘ ਸਿਰਸਾ ਬੈਠੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਲੋਕਲ ਬੈਠੀ, ਉਹਨਾਂ ਨੂੰ ਕਹੂੰਗਾ ਆਪਣੇ ਯਤਨ ਤੇਜ਼ ਕਰੋ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਨ ਧੰਨ ਜਨੇ ਦੀ ਮਾਉ ਆਏ ਸਫਲ ਸੇ। ਪੰਥ ਦੇ ਮਹਾਨ ਯੋਧੇ, ਕੌਮ ਦੇ ਲਾਇਕ ਸਪੁੱਤ, ਦਸਮ ਪਾਤਸ਼ਾਹ ਦੇ ਵਿਸ਼ੇਸ਼ ਥਾਪੜੇ ਵਾਲੇ ਸਿੰਘ ਹਵਾਰਾ ਸਾਹਿਬ ਜੀ ਦੀ ਅੱਜ ਮਾਤਾ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਪਰ ਨਾਲ ਹੀ ਮਨ ਬੜਾ ਦੁਖੀ ਹੈ ਕਿ ਸਿੱਖ ਕੌਮ ਨਾਲ ਇੰਨਾ ਵਿਤਕਰਾ ਕਿਉਂ ਹੋ ਰਿਹਾ, ਜਦ ਕਿ ਇਸ ਦੇਸ਼ ਵਿੱਚ, ਇਸ ਸੂਬੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਿੱਖ ਨੌਜਵਾਨ ਪਾ ਰਹੇ ਨੇ, ਸਿੱਖ ਕੌਮ ਪਾਉਂਦੀ ਰਹੀ ਹੈ, ਭਾਵੇਂ ਉਹ ਖੇਤੀ 'ਚ ਹੋਵੇ, ਭਾਵੇਂ ਬਾਰਡਰ ਤੇ ਸੁਰੱਖਿਆ 'ਚ ਹੋਵੇ। ਪਰ ਸਾਡੇ ਕੌਮ ਦੇ ਅਨਮੋਲ ਹੀਰਿਆਂ ਨੂੰ ਇੰਨਾ ਰੋਲਿਆ ਜਾ ਰਿਹਾ ਹੈ, ਪੂਰੀ ਸਜ਼ਾਵਾਂ ਕਰਨ ਦੇ ਬਾਵਜੂਦ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਬੰਦੀ ਸਿੰਘਾਂ ਨੂੰ। ਤੇ ਮੈਂ ਕਹੂੰਗਾ ਮਨੁੱਖਤਾ ਦਾ ਇੱਕ ਮਿਆਨ ਇੰਨਾ ਨੀਚਾ ਗਿਰ ਗਿਆ ਹੈ। ਕਾਹਦੀਆਂ ਤੁਹਾਡੀਆਂ ਇਹ ਡੈਮੋਕ੍ਰੇਸੀਆਂ ਨੇ, ਕਾਹਦੀਆਂ ਤੁਹਾਡੀ ਸਰਕਾਰਾਂ ਨੇ ਕਿ ਇੱਕ ਪੁੱਤ ਤੜਫ ਰਿਹਾ ਬੈਠਾ ਜੇਲ੍ਹ 'ਚ ਤੇ ਆਪਦੀ ਮਾਂ ਦੀ ਆ ਕੇ ਸੇਵਾ ਨਹੀਂ ਕਰ ਸਕ ਰਿਹਾ। ਹਵਾਰਾ ਸਾਹਿਬ ਨੇ ਨਾ ਕਦੇ ਬੇਨਤੀ ਸਰਕਾਰਾਂ ਨੂੰ ਕਰਨੀ ਹੈ, ਨਾ ਇਹਨਾਂ ਦੇ ਥੱਲੇ ਲੱਗਣਾ। ਉਹ ਚੜ੍ਹਦੀ ਕਲਾ 'ਚ ਨੇ ਤੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣਗੇ, ਪਰ ਇਹ ਕੌਮ ਦਾ ਫਰਜ਼ ਹੈ ਕਿ ਆਪਾਂ ਉਹਨਾਂ ਦੀ ਆਵਾਜ਼ ਬੁਲੰਦ ਕਰਕੇ ਚੱਕੀਏ। ਸੰਗਤ ਜੀ, ਜੇ ਇਹ ਮੌਕਾ ਹਰੇਕ ਤੇ ਆਉਂਦਾ, ਇਹ ਜਿਹੜੇ ਹੁਣ ਸਰਕਾਰਾਂ ਦੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ, ਇਹ ਸਮਾਂ ਤੁਹਾਡੇ ਤੇ ਵੀ ਆ ਸਕਦਾ ਹੈ। ਇਹ ਨਾ ਸੋਚਿਓ ਕਿ ਇਹ ਸਦਾ ਹੀ ਰਾਜ ਰਹਿਣੇ ਨੇ। ਰਾਜ ਨਿਹਚਲ ਸਦਾ ਗੁਰੂ ਦਾ, ਗੁਰੂ ਦੀ ਫੌਜ ਦਾ। ਇਸ ਕਰਕੇ ਇਸ ਨੂੰ ਚੇਤਾਵਨੀ ਵੀ ਲੈ ਲਿਓ ਤੇ ਬੇਨਤੀ ਵੀ ਕਰਦਾ ਮੈਂ ਤੁਹਾਡੇ ਚਰਨਾਂ 'ਚ ਸਾਰਿਆਂ ਦੇ। ਸਰਕਾਰਾਂ ਨੂੰ ਜਿੱਥੇ ਚੇਤਾਵਨੀ ਹੈ, ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਇਹ ਮੌਕਾ ਸੰਭਾਲੀਏ। ਮਾਤਾ ਜੀ ਦੀ ਸਿਹਤ ਨਾਜ਼ੁਕ ਹੈ ਤੇ ਇਹ ਪੂਰੀ ਲੱਕ ਬੰਨ੍ਹ ਕੇ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਜੇ ਆਪਾਂ ਆਪਣੇ ਬੰਦੀ ਸਿੰਘਾਂ ਨੂੰ ਇਨਸਾਫ ਨਹੀਂ ਦਵਾ ਸਕਦੇ ਤਾਂ ਘੱਟੋ ਘੱਟ ਉਹ ਆ ਕੇ ਆਪਣੇ ਮਾਤਾ ਜੀ ਦੇ ਜਿਹੜੇ ਆ ਔਖਾ ਸਮਾਂ ਚੱਲ ਰਿਹਾ, ਉਹ ਚ ਆ ਕੇ ਉਹਨਾਂ ਦੀ ਸੇਵਾ ਕਰ ਸਕਣ। ਮੈਂ ਨਾਲ ਹੀ ਬੇਨਤੀ ਕਰਦਾ ਦਿੱਲੀ ਸਰਕਾਰ ਨੂੰ, ਹੋਮ ਮਿਨਿਸਟਰ ਜਿਹੜੇ ਸੂਦ ਸਾਹਿਬ ਨੇ, ਤੇ ਮੁੱਖ ਮੰਤਰੀ ਰੇਖਾ ਗੁਪਤਾ ਜੀ, ਕਿਉਂਕਿ ਇਹ ਜੂਰਿਸਡਿਕਸ਼ਨ ਜਿਹੜੀ ਜਿੱਥੇ ਜਗਤਾਰ ਸਿੰਘ ਹਵਾਰਾ ਜੀ ਜੇਲ੍ਹ 'ਚ ਨੇ ਜਿਹੜੇ ਭਾਈ ਸਾਹਿਬ, ਉਹ ਦਿੱਲੀ ਸਰਕਾਰ ਦੇ ਹੇਠ ਹੈ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸ ਚੀਜ਼ ਦਾ ਬਦਲਾ ਲੈ ਰਹੇ ਹੋ ਸਿੱਖ ਕੌਮ ਨਾਲ? ਕੀ ਤੁਹਾਡੇ ਦਿਲਾਂ 'ਚ ਜ਼ਰਾ ਜਿਹਾ ਵੀ, ਉਹ 'ਚ ਜਿੰਨੇ ਸਿੱਖ ਭਾਈ ਬੈਠੇ ਆ, ਸਰਦਾਰ ਮਨਜਿੰਦਰ ਸਿੰਘ ਸਿਰਸਾ ਬੈਠੇ ਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਲੋਕਲ ਬੈਠੀ, ਉਹਨਾਂ ਨੂੰ ਕਹੂੰਗਾ ਆਪਣੇ ਯਤਨ ਤੇਜ਼ ਕਰੋ, ਇਕਜੁੱਟ ਹੋ ਕੇ ਉਹਨਾਂ ਨੂੰ ਮਿਲੋ ਤੇ ਇਸ ਚੀਜ਼ ਨੂੰ ਸਫਲ ਕਰੋ। ਸਾਡੇ ਪਾਰਟੀ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿੱਦਣ ਇੱਥੇ ਆ ਕੇ ਗਏ ਮਾਤਾ ਜੀ ਨੂੰ ਮਿਲ ਕੇ, ਜਾਂਦੇ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਤੇ ਚਿੱਠੀ ਲਿਖ ਕੇ ਕਿਹਾ ਕਿ ਸਮੁੱਚੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਤੇ ਅੱਜ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅੱਜ ਸਮੁੱਚੀ ਸੰਗਤ ਇੱਥੇ ਆਈ ਹੈ। ਤੇ ਜੋ ਵੀ ਅਸੀਂ ਸਹਿਯੋਗ, ਭਾਈ ਸਾਹਿਬ ਦੇ ਪਰਿਵਾਰ ਸਾਰੇ ਨਾਲ ਸਾਥੀ ਖੜੇ ਨੇ, ਜਿਸ ਪ੍ਰਕਾਰ ਦਾ ਵੀ ਅਸੀਂ ਸਹਿਯੋਗ ਕਰ ਸਕਦੇ ਹੋ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਹਾਂ। ਪਰ ਮੈਂ ਨਾਲ ਹੀ ਫੇਰ ਬੇਨਤੀ ਕਰਦਾ ਪੁਰਜ਼ੋਰ ਦਿੱਲੀ ਸਰਕਾਰ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਹੀ ਨਹੀਂ ਹੈ ਸਾਨੂੰ, ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਤੁਸੀਂ ਆਪਦੀ ਜ਼ਿੰਮੇਵਾਰੀ ਸੰਭਾਲੋ ਤੇ ਇਸ ਚੀਜ਼ ਨੂੰ ਹਕੀਕਤ ਬਣਾਓ ਤੇ ਆ ਕੇ ਸਭ ਤੋਂ ਪਹਿਲਾਂ ਤਾਂ ਮਾਤਾ ਜੀ ਦੀ ਸਾਰ ਲਓ। ਇਹ ਮਾਂ ਉਹ ਮਾਂ ਹੈ ਜਿਹਨੇ ਇਹੋ ਜਿਹਾ ਸ਼ੇਰ ਜੰਮਿਆ, ਜਿਹਨੇ ਆਉਣ ਵਾਲੇ ਸਮੇਂ 'ਚ, ਇਕੱਲੇ ਹੁਣ ਤੱਕ ਨਹੀਂ, ਆਉਣ ਵਾਲੇ ਸਮੇਂ 'ਚ ਕਈ ਸਿੱਖ ਪੰਥ ਦੀ ਪੀੜ੍ਹੀਆਂ ਨੂੰ ਸੇਧ ਦੇਣੀ। ਇੰਨੇ ਕੁ ਮੇਰੇ ਬਚਨ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।